ਗੜਗੱਜ ਨੇ ਜੀ ਆਪਦੀ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਦਸ ਕੁ ਮਿੰਟ ਦੀ ਹੈ, ਦਸ ਪੰਦਰਾਂ ਕੁ ਮਿੰਟ ਦੀ ਹੈ, ਇੰਨੇ ਕੁ ਦੀ ਹੋਣੀ ਆ। ਉਹਦੇ ਵਿੱਚ ਉਹਨੇ ਬੜੇ ਇੰਕਸ਼ਾਫ ਕੀਤੇ ਨੇ, ਉਹਨੂੰ ਸਵਾਲ ਪੁੱਛੇ ਗਏ ਨੇ। ਮੇਰਾ ਖਿਆਲ ਆ ਮਿਸਟਰ ਹਰਪ੍ਰੀਤ ਸਿੰਘ ਨੂੰ ਵੀ, ਮਿਸਟਰ ਗੜਗੱਜ ਨੂੰ ਵੀ, ਮਿਸਟਰ ਬਾਦਲ ਨੂੰ ਵੀ ਇਹ ਪ੍ਰੈਸ ਕਾਨਫਰੰਸਸ ਅਵੋਇਡ ਕਰਨ ਤਾਂ ਚੰਗੀ ਗੱਲ ਹੈ, ਕਿਉਂਕਿ ਇਹਨਾਂ ਦੇ ਮੂੰਹੋਂ ਜੋ ਕੁਛ ਨਿਕਲਦਾ ਉਹ ਕੋਈ ਬਹੁਤਾ ਵਧੀਆ ਨਹੀਂ ਨਿਕਲਦਾ। ਮਿਸਟਰ ਹਰਪ੍ਰੀਤ ਸਿੰਘ ਨੂੰ ਮੈਂ ਪਹਿਲੇ ਦਿਨ ਵੀ ਗੱਲ ਕਹੀ ਸੀ ਕਿ ਮਿਸਟਰ ਹਰਪ੍ਰੀਤ ਸਿੰਘ ਨੂੰ ਆਪਣੀ ਜ਼ੁਬਾਨ ਤੇ ਜ਼ਰੂਰ ਕੰਟਰੋਲ ਕਰਨਾ ਚਾਹੀਦਾ। ਮਿਸਟਰ ਹਰਪ੍ਰੀਤ ਸਿੰਘ ਅਗਲੇ ਦਾ ਸਵਾਲ ਪੂਰਾ ਹੋਣ ਤੋਂ ਪਹਿਲਾਂ ਬੋਲਣਾ ਸ਼ੁਰੂ ਕਰ ਦਿੰਦਾ। ਮਿਸਟਰ ਹਰਪ੍ਰੀਤ ਸਿੰਘ ਨੂੰ ਪਹਿਲਾਂ ਸਵਾਲ ਸੁਣਨਾ ਚਾਹੀਦਾ, ਅਬਜ਼ੌਰਬ ਕਰਨਾ ਚਾਹੀਦਾ, ਫਿਰ ਜਵਾਬ ਦੇਣਾ ਚਾਹੀਦਾ, ਕਿਉਂਕਿ ਜਿਹੜੇ ਉਹਦੇ ਹਲੇ ਜਵਾਬ ਆ ਉਹ ਕਥਾਕਾਰਾਂ ਵਾਲੇ ਨੇ। ਗੁੱਸੇ ਵਾਲੀ ਗੱਲ ਨਹੀਂ ਹੈ, ਠੀਕ ਹੈ, he is leader of Akali Dal, ਪਰ ਉਹਦੇ ਸਵਾਲ ਜਵਾਬ ਉਹਦੇ ਇਸ ਹਿਸਾਬ 'ਚ ਆਉਂਦੇ ਨੇ। ਗੱਲ ਉੱਥੇ ਮੈਚੁਰਿਟੀ ਦੀ ਆ ਜਾਂਦੀ, but he will get mature, ਐਸੀ ਕੋਈ ਗੱਲ ਹੈ ਨਹੀਂ ਗੀ, ਬਟ ਥੋੜ੍ਹਾ ਜਿਹਾ ਉਹਨੂੰ ਸੰਭਲ ਕੇ ਚੱਲਣਾ ਚਾਹੀਦਾ। ਗੜਗੱਜ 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 ਨੂੰ ਤਾਂ ਚਾਹੀਦੀ ਹੈ ਆਪਦੀ ਰੈਕਗਨੀਸ਼ਨ ਚਾਹੀਦੀ ਹੈ, ਹਲੇ ਤਾਂ ਉਹਨੂੰ ਮੰਨਿਆ ਨਹੀਂ ਗਿਆ, ਬਹੁਤੀਆਂ ਥਾਵਾਂ ਨੇ ਨਹੀਂ ਮੰਨਿਆ ਉਹਨੂੰ ਤਖਤ ਦਾ ਜਥੇ- ਜਥੇਦਾਰ, ਪਰ ਇਸ ਕਰਕੇ ਉਹਨੂੰ ਖਬਰਾਂ 'ਚ ਆਉਣਾ ਪੈਂਦਾ, ਉਹਨੂੰ ਕੋਈ ਨਾ ਕੋਈ ਬਿਆਨ ਦੇਣਾ ਪੈਂਦਾ। ਉਹਨੇ ਕਿਹਾ ਸਾਰੇ ਆਪਦੇ ਆਪਦੇ ਚੁੱਲ੍ਹੇ 'ਚ ਸਮੇਟਣ।